ਕਹਿੰਦੇ ਆ ਇਨਸਾਨ ਜਦੋਂ ਵੱਡਾ ਹੁੰਦਾ ਏ ਤੇ ਬਚਪਨ ਭੁੱਲ ਜਾਂਦਾ ਏ, ਜਦੋਂ ਵਿਆਹ ਹੁੰਦਾ ਏ ਤੇ ਮਾਪੇ ਭੁੱਲ ਜਾਂਦਾ ਏ, ਜਦੋਂ ਛੋਟੇ ਬੱਚੇ ਹੁੰਦੇ ਉਹਦੇ ਭੈਣ ਭਰਾ ਭੁੱਲ ਜਾਂਦਾ ਏ, ਜਦੋਂ ਅਮੀਰ ਹੁੰਦਾ ਏ ਗਰੀਬੀ ਭੁੱਲ ਜਾਂਦਾ ਏ, ਜਦੋਂ ਬੁੱਢਾ ਹੁੰਦਾ ਏ ਓ ਮਾਈ ਗੋਡ ਸਾਰਾ ਕੁਝ ਯਾਦ ਆ ਜਾਂਦਾ ਏ। ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਸਿਆਣੇ ਕਹਿੰਦੇ ਆ ਜੇ ਆਪਦੇ ਘਰ ਨੂੰ ਅਸੀਂ ਹੱਸਦਾ ਵਸਦਾ ਰੱਖਣਾ ਚਾਹੁੰਦੇ ਆ ਤੇ ਫਿਰ ਦੂਸਰੇ ਬੰਦੇ ਦੀ ਆਪਦੇ ਘਰ ਵਿੱਚ ਦਖਲ ਅੰਦਾਜ਼ੀ ਬਿਲਕੁਲ ਬੰਦ ਕਰੋ। ਜੇ ਗੱਲ ਸਹੀ ਹੈ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ। ਜ਼ਿੰਦਗੀ ਜਿਉਣ ਦਾ ਉਦੋਂ ਮਜ਼ਾ ਆਉਂਦਾ ਆ ਜਿੱਧਰੋਂ ਤੁਸੀਂ ਲੰਘਦੇ ਹੋ ਨਾ, ਜਿਹੜੇ ਆਸ-ਪਾਸ ਦੇ ਲੋਕ ਆ ਨਾ, ਅੱਧਾ ਘੰਟਾ ਤੁਹਾਡੀਆਂ ਹੀ ਗੱਲਾਂ ਕਰਦੇ ਰਹਿਣ। ਕਹਿੰਦੇ ਆ ਜ਼ਿੰਦਗੀ ਵਿੱਚ ਮੁਸ਼ਕਲਾਂ ਆਈਆਂ, ਉਹਦਾ ਹੱਲ ਹੋ ਸਕਦਾ ਹੈ ਤੇ ਫਿਰ ਫਿਕਰ ਕਾਹਦੀ ਆ, ਰਾਈਟ? ਜੇ ਨਹੀਂ ਹੋ ਸਕਦਾ ਫਿਰ ਚਿੰਤਾ ਕਾਹਦੀ, ਛੱਡ ਦਿਓ ਉਸ ਮਾਲਕ ਤੇ।
ਵਿੰਗ ਵੱਲ ਨਹੀਂ ਆਉਂਦੇ।